ਕਿਸਾਨਾਂ ਦੇ ਲਈ ਮੁੱਖ ਮੰਤਰੀ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਹੁਣ ਇਹਨਾਂ ਜ਼ਿਲ੍ਹਿਆਂ ਦੇ ਜਿਹੜੇ ਕਿਸਾਨ ਨੇ, ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਜਲਦ ਨੇ ਉਹ ਪੈਸੇ ਆਉਣਗੇ। ਦੱਸ ਦਈਏ ਕਿ ਹੁਣ ਐਮਐਸਪੀ ਨੂੰ ਲੈ ਕੇ ਜਿਹੜਾ ਸੀਐਮ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ ਹੈ। 11 ਅਰਬ ਰੁਪਏ ਦੇ ਜਿਹੜਾ ਐਲਾਨ ਕੀਤਾ ਗਿਆ ਹੈ, ਉਹ 11 ਅਰਬ ਰੁਪਏ ਆ ਜਿਹੜੇ ਉਹ ਕਿਸਾਨਾਂ ਦੇ ਵਿੱਚ ਵੰਡੇ ਜਾਣਗੇ। ਦੱਸ ਦਈਏ ਕਿ ਹੁਣ ਇਸ ਐਲਾਨ ਤੋਂ ਬਾਅਦ ਜਿਹੜੇ ਕਿਸਾਨ ਨੇ ਉਹ ਮਾਲਾਮਾਲ ਹੋਣ ਜਾ ਰਹੇ ਨੇ, ਬਾਗੋ ਬਾਗ ਹੋਣ ਜਾ ਰਹੇ ਨੇ, ਕਿਉਂਕਿ ਸੀਐਮ ਦੇ ਵੱਲੋਂ ਇੱਕ ਵੱਡੀ ਰਕਮ ਆ ਜਿਹੜੀ ਉਹ ਐਲਾਨ ਦਿੱਤੀ ਗਈ ਹੈ। 11 ਅਰਬ ਰੁਪਈਆ ਜਿਹੜਾ ਉਹ ਸਿਰਫ ਕਿਸਾਨਾਂ ਦੇ ਨਾਮ ਤੇ ਜਿਹੜਾ ਐਲਾਨਿਆ ਗਿਆ ਹੈ। ਦੱਸ ਦਈਏ ਕਿ ਮੱਧ ਪ੍ਰਦੇਸ਼ ਦੇ ਵਿੱਚ ਕਿਸਾਨਾਂ ਲਈ ਸੂਬਾ ਸਰਕਾਰ ਜਿੱਥੇ ਕਈ ਯੋਜਨਾਵਾਂ ਚਲਾ ਰਹੀ ਹੈ, ਉੱਥੇ ਹੀ ਇਹ ਜ਼ਿਆਦਾਤਰ ਫਸਲਾਂ ਘੱਟੋ ਘੱਟ ਸਮਰਥਨ ਮੁੱਲ ਤੇ ਵੀ ਖਰੀਦ ਰਹੀ ਹੈ। ਇਸੇ ਲੜੀ ਤਹਿਤ ਸੂਬਾ ਸਰਕਾਰ ਨੇ ਹੁਣ ਤੂੜ ਦੀ ਖਰੀਦ ਦਾ ਐਲਾਨ ਕੀਤਾ ਹੈ। ਸੀਐਮ ਡਾਕਟਰ ਮੋਹਨ ਯਾਦਵ ਨੇ ਸੂਬੇ ਦੇ ਤੂੜ ਉਤਪਾਦਕ ਕਿਸਾਨਾਂ ਦੇ ਲਈ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਆਪਣੇ ਅਧਿਕਾਰੀਆਂ ਨੂੰ ਜਾਣਕਾਰੀ ਦਿੱਤੀ, ਇਸ ਨਾਲ ਕਿਸਾਨਾਂ ਨੂੰ ਕਰੋੜਾਂ ਦਾ ਫਾਇਦਾ ਹੋਵੇਗਾ। ਕਿਸਾਨਾਂ ਦੇ ਬੈਂਕ ਖਾਤਿਆਂ ਦੇ ਵਿੱਚ ਤੂੜ ਦੀ ਖਰੀਦ ਦੀ ਰਕਮ ਜਮ੍ਹਾਂ ਕਰਵਾਈ ਜਾਵੇਗੀ। ਖਾਸ ਗੱਲ ਇਹ ਹੈ ਕਿ ਇਸ ਸਮੇਂ ਸੂਬੇ ਦੀਆਂ ਮੰਡੀਆਂ ਦੇ ਵਿੱਚ ਤੂੜ ਦੀਆਂ ਕੀਮਤਾਂ ਘੱਟੋ ਘੱਟ ਸਮਰਥਨ ਮੁੱਲ ਕਾਫੀ ਘੱਟ ਹਨ। ਇਹੀ ਕਾਰਨ ਹੈ ਕਿ ਤੂੜ ਉਤਪਾਦਕ ਕਿਸਾਨਾਂ ਨੂੰ ਸਰਕਾਰੀ ਖਰੀਦ ਤੋਂ ਬਹੁਤ ਲਾਭ ਹੋਣਾ ਯਕੀਨੀ ਹੈ। ਸੂਬੇ ਦੇ ਨਾਲ ਨਾਲ ਦੇਸ਼ ਭਰ 'ਚ ਵੀ ਤੂੜ ਦਾਲ ਦੀ ਮੰਗ ਹਮੇਸ਼ਾ ਰਹਿੰਦੀ ਹੈ। ਕਿਸਾਨਾਂ ਨੂੰ ਚੰਗੇ ਭਾਅ ਮਿਲਣ ਨੂੰ ਯਕੀਨੀ ਬਣਾਉਣ ਦੇ ਲਈ ਸਰਕਾਰ ਘੱਟੋ ਘੱਟ ਸਮਰਥਨ ਮੁੱਲ ਤੇ ਖਰੀਦ ਰਹੀ ਹੈ। ਇਸ ਵਾਰ ਸੂਬੇ ਵਿੱਚ ਸਾਉਣੀ ਸਾਲ 2024 ਵਿੱਚ ਤੂੜ ਦੀ ਕਾਸ਼ਤ ਕਰਨ ਵਾਲੇ ਰਜਿਸਟਰਡ ਕਿਸਾਨਾਂ ਤੋਂ ਹੀ ਤੂੜ ਦੀ ਖਰੀਦ ਕੀਤੀ ਜਾਵੇਗੀ। ਰਾਜ ਸਰਕਾਰ ਨੇ ਰਾਜ ਸਹਿਕਾਰੀ ਮਾਰਕੀਟਿੰਗ ਫੈਡਰੇਸ਼ਨ ਭੋਪਾਲ ਨੂੰ ਤੂੜ ਦੀ ਖਰੀਦ ਦੇ ਜਿਹੜੀ ਖਰੀਦ ਏਜੰਸੀ ਵਜੋਂ ਅਧਿਕਾਰਿਤ ਕੀਤਾ ਹੈ। ਇਸ ਵਾਰ ਸੂਬੇ ਦੇ ਵਿੱਚ 1,27,000 ਮੈਟ੍ਰਿਕ ਟਨ ਜਾਣੀ ਕਿ 12,70,000 ਕੁਆਂਟਲ ਤੂੜ ਖਰੀਦਣ ਦਾ ਟੀਚਾ ਰੱਖਿਆ ਗਿਆ ਹੈ। ਮੱਧ ਪ੍ਰਦੇਸ਼ ਦਾ ਮੌਸਮ ਤੂੜ ਦੇ ਉਤਪਾਦਨ ਦੇ ਲਈ ਬਹੁਤ ਅਨੁਕੂਲ ਮੰਨਿਆ ਜਾਂਦਾ ਹੈ। ਇਹੀ ਕਾਰਨ ਹੈ ਕਿ ਸੂਬੇ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਇਸ ਦੀ ਬਿਜਾਈ ਕੀਤੀ ਜਾਂਦੀ ਹੈ। ਜਦੋਂ ਤੂੜ ਦੀ ਕਾਸ਼ਤ ਚੰਗੀ ਸਿੰਚਾਈ ਜ਼ਰੂਰੀ ਹੈ। ਔਸਤਨ 18 ਤੋਂ 38 ਡਿਗਰੀ ਸੈਲਸੀਅਸ ਤਾਪਮਾਨ ਬਿਹਤਰ ਮੰਨਿਆ ਜਾਂਦਾ ਹੈ। ਮਟਿਆਰ ਦੋਮਟ ਮਿੱਟੀ ਅਤੇ ਰੇਤਲੀ ਦੋਮਟ ਮਿੱਟੀ ਇਹ ਤੂੜ ਦੇ ਉਤਪਾਦਨ ਦੇ ਲਈ ਵਧੀਆ ਹਨ। ਦਰਾਮਦ ਘਟਾਉਣ ਦੇ ਲਈ ਦਾਲਾਂ ਦੇ ਘਰੇਲੂ ਉਤਪਾਦਨ ਨੂੰ ਉਤਸ਼ਾਹਿਤ ਕਰਨ ਦੇ ਲਈ ਸਰਕਾਰ ਸਾਲ 2024-25 ਲਈ ਤੂੜ ਦੀ ਖਰੀਦ ਕਰ ਰਹੀ ਹੈ। ਸੂਬਾ ਸਰਕਾਰ ਨੇ 43 ਜ਼ਿਲ੍ਹਿਆਂ ਦੇ ਵਿੱਚ ਤੂੜ ਖਰੀਦਣ ਦੀ ਗੱਲ ਕੀਤੀ ਹੈ। ਇਹਨਾਂ ਜ਼ਿਲ੍ਹਿਆਂ ਦੇ ਵਿੱਚ 7550 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ 1,27,000 ਮੈਟ੍ਰਿਕ ਟਨ ਤੂੜ ਦੀ ਦਾਲ ਜਿਹੜੀ ਖਰੀਦੀ ਜਾਵੇਗੀ। ਇਸੇ ਤਰ੍ਹਾਂ ਸੂਬਾ ਸਰਕਾਰ ਦੇ ਵੱਲੋਂ ਇਹਨਾਂ ਜ਼ਿਲ੍ਹਿਆਂ ਦੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ 9 ਅਰਬ ਤੋਂ ਵੱਧ ਦੀ ਰਾਸ਼ੀ ਜਮ੍ਹਾਂ ਕਰਵਾਈ ਜਾਵੇਗੀ। ਕਿਸਾਨਾਂ ਨੂੰ ਸਰਕਾਰੀ ਤੌਰ ਤੇ ਖਰੀਦੀ ਗਈ ਤੂੜ ਤੋਂ ਕਰੋੜਾਂ ਰੁਪਏ ਦਾ ਲਾਭ ਮਿਲਣਾ ਯਕੀਨੀ ਹੈ। 20 ਮਾਰਚ ਤੋਂ ਹੋਸ਼ੰਗਾਬਾਦ ਦੇ ਪਿਪਰੀਆ ਵਿਖੇ ਤੂੜ ਦਾ ਸਭ ਤੋਂ ਵੱਧ ਬਾਜ਼ਾਰੀ ਰੇਟ ਦਰਜ ਕੀਤਾ ਗਿਆ ਹੈ, ਜਿੱਥੇ 7670 ਰੁਪਏ ਪ੍ਰਤੀ ਕੁਆਂਟਲ ਦੀ ਦਰ ਦੇ ਨਾਲ ਤੂੜ ਵਿਕਦੀ ਸੀ। ਮੌਜੂਦਾ ਬਾਜ਼ਾਰੀ ਦਰਾਂ ਅਨੁਸਾਰ ਮੱਧ ਪ੍ਰਦੇਸ਼ ਵਿੱਚ ਤੂੜ ਦੀ ਔਸਤ ਕੀਮਤ 6647 ਰੁਪਏ ਪ੍ਰਤੀ ਕੁਆਂਟਲ, ਜਦੋਂ ਕਿ ਸਰਕਾਰ 7550 ਰੁਪਏ ਪ੍ਰਤੀ ਕੁਆਂਟਲ ਦਰ ਦੇ ਨਾਲ ਤੂੜ ਦਾਲ ਖਰੀਦ ਰਹੀ ਹੈ। ਮੱਧ ਪ੍ਰਦੇਸ਼ ਦੇ ਤੁਆਰ ਉਤਪਾਦਕ ਕਿਸਾਨਾਂ ਨੂੰ ਤੋਹਫਾ। ਛਾਉਣੀ ਦੇ ਮੰਡੀਕਰਨ ਸਾਲ 2024-25 ਦੇ ਵਿੱਚ 43 ਤੂਰ ਉਤਪਾਦਕ ਜ਼ਿਲ੍ਹਿਆਂ ਦੇ ਰਜਿਸਟਰਡ ਕਿਸਾਨਾਂ ਤੋਂ 7550 ਰੁਪਏ ਘੱਟੋ ਘੱਟ ਸਮਰਥਨ ਮੁੱਲ ਤੇ ਤੂੜ ਦੀ ਦਾਲ ਖਰੀਦੀ ਜਾਵੇਗੀ। ਹੁਣ ਮੱਧ ਪ੍ਰਦੇਸ਼ ਦੇ ਲਈ ਇਹ ਕਿਸਾਨਾਂ ਦੇ ਲਈ ਇਹ ਵੱਡੀ ਖਬਰ ਹੈ ਕਿ ਹੁਣ ਕਿਸਾਨਾਂ ਦੀ ਖੁਸ਼ਹਾਲੀ ਦੇ ਲਈ ਸਰਕਾਰ ਦੇ ਵੱਲੋਂ ਜਿਹੜਾ ਟੀਚਾ ਉਹ ਮਿੱਥ ਲਿਆ ਗਿਆ ਏ, ਰਾਸ਼ੀ ਆ ਜਿਹੜੀ ਉਹ ਐਲਾਨੀ ਗਈ ਆ। ਤਾਂ ਹੁਣ ਕਿਸਾਨਾਂ ਦੇ ਵਿੱਚ ਜਿਹੜਾ ਫਸਲਾਂ ਦੇ ਉਤਪਾਦਨ ਨੂੰ ਲੈ ਕੇ ਜਿਹੜਾ ਗੱਲ ਕਹਿ ਦਈਏ ਕਿ ਮਨ ਦੇ ਵਿੱਚ ਝੰਜਟ ਸੀ, ਉਹ ਜ਼ਰੂਰ ਹੁਣ ਦੂਰ ਹੋਵੇਗਾ। ਤੂੜ ਦਾਲ ਦੀ ਜਿਹੜੀ ਖੇਤੀ ਹੈ, ਉਸ ਨੂੰ ਲੈ ਕੇ ਜਿਹੜਾ ਉਤਸ਼ਾਹਿਤ ਕਰਨ ਦੇ ਲਈ ਸਰਕਾਰ ਦੇ ਵੱਲੋਂ ਇਹ ਵੱਡਾ ਕਦਮ ਚੱਕਿਆ ਗਿਆ ਹੈ।